पंजाब, बिहार, दिल्ली समेत देश भर में सूर्य को संध्या अर्घ्य देने के साथ छठ पूजा का त्योहार मनाया गया। वहीं खरड़ में भी मिथिला छठ कमेटी की ओर से छठ पूजा का त्योहार बड़ी धूमधाम से मनाया गया। इस मौके पर खरड़ के समाजसेवी एवं अलग अलग पार्टी के नेताओं ने शिरकत की।
BJP ਮੰਡਲ 1 ਦੇ ਸਾਡੇ ਮੇਰੇ ਛੋਟੇ ਭਰਾ ਅਮਰੀਕ ਸਿੰਘ ਹੈਪੀ ਜੀ ਤੇ ਸ਼ਿੰਦਾ ਜੀ ਸਾਡੇ ਵਾਰਡ ਨੰਬਰ 15 ਤੋਂ ਜੋ MC, ਤੇ ਇਸ ਛਠ ਕਮੇਟੀ ਦੇ ਪ੍ਰਧਾਨ ਅਨੂਪ ਜੀ ਤੇ ਅਜੀਤ ਜੀ ਔਰ ਸਾਰੇ ਮੈਂਬਰ ਸਾਹਿਬਾਨ ਔਰ ਮਿਥਿਲਾ ਪਰਿਵਾਰ ਦੇ ਜਿੰਨੇ ਵੀ ਮੇਰੇ ਭੈਣ ਭਰਾ ਸਾਰੇ ਆਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ। ਇਹ ਬਹੁਤ ਪਵਿੱਤਰ ਦਿਹਾੜਾ ਹੈ, ਜਦੋਂ ਆਪਾਂ ਸੂਰਜ ਦੇਵਤਾ ਤੇ ਛਠੀ ਮਈਆ ਦੀ ਜਿਹੜੀ ਆਪਾਂ ਪੂਜਾ ਕਰਦੇ ਆਂ ਔਰ ਇਹ ਪ੍ਰਕਿਰਤੀ ਨੂੰ ਪਿਆਰ ਕਰਨ ਦਾ, ਕੁਦਰਤ ਨੂੰ ਪਿਆਰ ਕਰਨ ਦਾ ਜਿਹੜਾ ਦਿਵਸ ਹੈ। ਸੋ ਮੈਂ ਸਮਝਦਾ ਵੀ ਇਹ ਸਾਡੇ ਦੇਸ਼ ਦੀ, ਸਾਡੇ ਭਾਰਤ ਦੀ ਇਹ ਖੂਬਸੂਰਤੀ ਹੈ ਵੀ ਆਪਾਂ ਰਲ ਕੇ ਸਾਰੇ ਜਿਹੜੇ ਇੱਕ ਦੂਸਰੇ ਦੇ ਜਿਹੜੇ ਤਿਉਹਾਰ ਹੈ, ਉਹ ਆਪਾਂ ਮਨਾਉਂਦੇ ਆ। ਤੇ ਅੱਜ ਤੁਸੀਂ ਦੇਖ ਰਹੇ ਆ ਵੀ ਕਿਵੇਂ ਪੰਜਾਬ ਦੀ ਮਿੱਟੀ ਤੇ ਇਹ ਬਿਹਾਰ ਦੀ ਜਿਹੜੀ ਭਾਵਨਾ, ਪੰਜਾਬ ਦੀ ਮਿੱਟੀ ਤੇ ਇਹ ਬਿਹਾਰ ਦੀ ਜਿਹੜੀ ਭਾਵਨਾ ਦਾ ਪ੍ਰਤੀਕ ਕਿਵੇਂ ਆਪਾਂ ਰਲ ਕੇ ਮਨਾ ਰਹੇ ਹਾਂ, ਜਿਸ ਤੋਂ ਇਹ ਪ੍ਰਤੀਕ ਹੁੰਦਾ ਵੀ ਅਸੀਂ ਸਾਰੇ ਜਿਹੜੇ ਇੱਕ ਹੈ। ਸੋ ਕਿਵੇਂ ਤੁਸੀਂ ਖਰੜ ਦੇ ਵਿੱਚ ਆ ਕੇ, ਖਰੜ ਸ਼ਹਿਰ ਵਿੱਚ ਆ ਕੇ ਵੀ ਆਪਣੀ ਜਿਹੜੀ ਪਰੰਪਰਾ ਹੈ, ਉਹਨੂੰ ਬਰਕਰਾਰ ਰੱਖਿਆ। ਸੋ ਮੈਂ ਸਾਰੇ ਮਿਥਿਲਾ ਪਰਿਵਾਰ ਨੂੰ, ਸਾਰਿਆਂ ਭੈਣ ਭਰਾਵਾਂ ਨੂੰ ਅੱਜ ਦੇ ਇਸ ਦਿਵਸ ਦੀ ਮੁਬਾਰਕਬਾਦ ਦਿੰਦਾ। ਔਰ ਮੈਂ ਇੱਕ ਬੇਨਤੀ ਵੀ ਕਰੂੰਗਾ, ਮੈਂ ਉਧਰ ਵੀ ਕਮੇਟੀ ਨੂੰ ਕਿਹਾ ਤੇ ਤੁਹਾਨੂੰ ਵੀ ਕਹਿਣਾ ਵੀ ਆਪਾਂ ਇਹ ਸਾਂਝੀਚਾਰਕ, ਭਾਈਚਾਰਕ ਦਾ ਪ੍ਰਤੀਕ ਤਿਉਹਾਰ ਹੈ, ਆਪਾਂ ਰਲ ਕੇ ਮਨਾਉਣੇ ਆ ਗਾਹਾਂ ਨੂੰ। ਸੋ ਮੈਂ ਆਪਣੇ ਵੱਲੋਂ ਵੀ ਜੋ ਕਿ ਤਿਲ ਫੁੱਲ ਕਮੇਟੀ ਨੂੰ ਜਿਹੜਾ ਉਹ ਜ਼ਰੂਰ ਦੇ ਕੇ ਜਾ ਰਹੇ ਹਾਂ। ਸੋ ਸਾਰਿਆਂ ਨੂੰ ਅੱਜ ਦੇ ਇਸ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ। ਇੱਕ ਵਾਰ ਬੋਲੋ, ਛਠੀ ਮਈਆ ਕੀ, ਛਠੀ ਮਈਆ ਕੀ।
ਇੱਥੇ ਤੁਹਾਡੇ ਸੱਦੇ ਤੇ ਤੁਸੀਂ ਸਾਨੂੰ ਬੁਲਾਇਆ। ਸਰਦਾਰ ਜਗਮੋਹਨ ਸਿੰਘ ਕੰਗ, ਮੇਰੇ ਪਿਤਾ ਜੀ, ਸਾਬਕਾ ਮੰਤਰੀ ਪੰਜਾਬ, ਉਹ ਕਿਤੇ ਗਏ ਹੋਏ ਸੀ, ਉਹਨਾਂ ਮੈਨੂੰ ਕਿਹਾ, "ਬੇਟੇ, ਜਾ ਕੇ ਜ਼ਰੂਰ ਆਣਾ ਹੈ।" ਬੜਾ ਸਾਡੇ ਸਾਥੀ ਵੀਰਾਂ ਦਾ ਪ੍ਰੇਮ ਪਿਆਰ ਨਾਲ ਮਨਾਉਂਦੇ ਹੋਏ ਇਹ ਜਿਹੜਾ ਪਰਵ ਹੈ, ਮੈਂ ਖੁਸ਼ਕਿਸਮਤ ਹੈ ਇੱਥੇ ਅੱਜ ਤੁਹਾਡੇ ਸਭ 'ਚ ਮੈਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ। ਸੂਰਜ ਦੇਵਤਾ ਨੂੰ ਇਸ ਤਿਉਹਾਰ ਤੇ ਪੂਜਿਆ ਜਾਂਦਾ ਹੈ, ਜਿਹੜਾ ਕਿ ਸਾਨੂੰ ਦਿਨ ਦੀ ਰੋਸ਼ਨੀ, ਧੁੱਪ, ਸਭ ਕੁਝ ਦਿੰਦਾ ਹੈ, ਜਿਹਦੇ ਕਰਕੇ ਸਾਡਾ ਖਾਣਾ ਪੀਣਾ ਚੱਲਦਾ ਹੈ, ਜ਼ਿੰਦਗੀ ਚੱਲਦੀ ਹੈ। ਇਹ ਤਿਉਹਾਰ ਬਾਕੀ ਤਿਉਹਾਰਾਂ ਵਾਂਗ ਸਾਡੇ ਵੀਰ ਭਾਈ ਬੜੇ ਪਿਆਰ ਨਾਲ ਮਨਾਉਂਦੇ ਆ।
ਛਠ ਮਹਾਂਪਰਵ ਬਾਰੇ ਦੱਸੋ ਜੀ।
ਦੇਖੋ ਜੀ, ਅੱਜ 27 ਤਰੀਕ ਹੈ, ਤੀਸਰਾ ਦਿਨ ਹੈ ਛਠ ਮਹਾਂਪਰਵ ਦਾ। ਤੀਸਰੇ ਦਿਨ ਨੂੰ ਸਾਇੰਕਾਲ ਦਾ ਅਰਘ ਕਹਿੰਦੇ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸਾਇੰਕਾਲ ਦਾ ਅਰਘ ਹੋ ਚੁੱਕਿਆ, ਮਾਤਾਵਾਂ ਭੈਣਾਂ ਨੇ ਪੂਜਾ ਪਾਠ ਕਰਦੇ ਆ ਜੀ। ਡੁੱਬਦੇ ਸੂਰਜ ਨੂੰ ਅਰਘ ਦੇ ਕੇ ਕੁਝ ਮਾਤਾਵਾਂ ਭੈਣਾਂ ਜਾ ਚੁੱਕੀਆਂ ਨੇ ਤੇ ਕੁਝ ਹੈਗੇ ਆ, ਕਿਉਂਕਿ ਅਸੀਂ ਪ੍ਰੋਗਰਾਮ ਰੱਖਿਆ ਸੀ ਪਬਲਿਕ ਲਈ। ਤੇ ਆਪਦੇ ਮੀਡੀਆ ਰਾਹੀਂ ਮੈਂ ਰਿਕੁਐਸਟ ਕਰਾਂਗਾ, ਕੱਲ੍ਹ 28 ਤਰੀਕ ਮਾਰਨਿੰਗ 3 ਵਜੇ ਤੋਂ ਲੈ ਕੇ 7 ਵਜੇ, 8 ਵਜੇ ਤੱਕ ਜ਼ਰੂਰ ਹਾਜ਼ਰ ਹੋ। ਹੁੰਮ ਹੁਮਾ ਕੇ ਪਰਿਵਾਰ ਸੱਜਣ ਨਾਲ, ਮਿੱਤਰ ਨਾਲ ਜ਼ਰੂਰ ਪਹੁੰਚੋ। ਛਠੀ ਮਈਆ ਕੀ ਜੈ! ਛਠੀ ਮਈਆ ਕੀ ਜੈ! ਛਠੀ ਮਈਆ ਕੀ ਜੈ!
ਮਿਥਿਲਾ ਛਠ ਸੇਵਾ ਸਮਿਤੀ ਅਤੇ ਗਰੁੱਪ ਆਫ ਬਿਹਾਰ ਜਨਹਿਤ ਮਹਾਸਭਾ ਵੱਲੋਂ ਜਿਹੜਾ ਛਠ ਪੂਜਾ ਦਾ ਆਯੋਜਨ ਕੀਤਾ ਗਿਆ ਹੈ, ਬਹੁਤ ਹੀ ਵਧੀਆ ਢੰਗ ਨਾਲ, ਬੜੇ ਸੁਚੱਜੇ ਢੰਗ ਨਾਲ ਇੱਥੇ ਪ੍ਰਬੰਧ ਕੀਤੇ ਗਏ ਨੇ। ਕਾਫੀ ਦਿਨਾਂ ਤੋਂ ਪਿਛਲੇ ਜਿਹੜੇ ਛਠ ਪੂਜਾ ਦਾ ਆਯੋਜਨ ਹੈ, ਦੋਨੋਂ ਹੀ ਤਰਫ ਹੀ ਭਾਈਚਾਰੇ ਦੀ ਤਰ੍ਹਾਂ ਵਧੀਆ ਢੰਗ ਨਾਲ, ਕਿਉਂਕਿ ਸ਼ਹਿਰ ਵੀ ਬਹੁਤ ਵੱਡਾ ਹੋ ਗਿਆ ਤੇ ਉਸ ਕਰਕੇ ਇਹਦੀ ਵੀ ਲੋੜ ਸੀ। ਚਲੋ, ਬਹੁਤ ਵਧੀਆ ਗੱਲ ਹੈ ਕਿ ਇੱਥੇ ਪ੍ਰਬੰਧ ਅੱਛੇ ਕੀਤੇ ਨੇ ਇਹਨਾਂ ਵੱਲੋਂ। ਰਾਜਨ ਜੀ ਹੋਣ, ਰਾਜਨ ਜੀ, ਅਸ਼ੋਕ ਜੀ, ਸਿਕੰਦਰ ਜੀ ਅਤੇ ਉਹ ਸਮੂਹ ਟੀਮ ਇਹਨਾਂ ਦੀ, ਜਿਨ੍ਹਾਂ ਨੇ ਇਹ ਆਯੋਜਨ ਛਠ ਪੂਜਾ ਦਾ ਕੀਤਾ, ਛਠ ਮਈਆ ਦਾ। ਇਹ ਇੱਕ ਸ਼ਲਾਘਾਯੋਗ ਕਦਮ ਹੈ, ਕਿਉਂਕਿ ਧਾਰਮਿਕ ਕੰਮ ਹਮੇਸ਼ਾ ਸ਼ਹਿਰ ਦੀ ਬੜ੍ਹੋਤਰੀ ਲਈ, ਸ਼ਹਿਰ ਦੇ ਕੰਮਾਂ ਲਈ, ਸ਼ਹਿਰ ਦੇ ਲੋਕਾਂ ਲਈ ਹੁੰਦਾ ਹੈ। ਕਿਉਂਕਿ ਕੋਈ ਵੀ ਪੂਜਾ ਹੋਵੇ, ਉਹ ਕਿਸੇ ਤਰ੍ਹਾਂ ਦੀ ਵੀ ਪੂਜਾ ਹੋਵੇ, ਕਿਸੇ ਵੀ ਧਰਮ ਦੀ ਹੋਵੇ, ਜੇ ਸ਼ਹਿਰ 'ਚ ਇਕੱਠੀ ਕੀਤੀ ਜਾਂਦੀ ਹੈ, ਸਾਂਝੇ ਤੌਰ ਤੇ ਕੀਤੀ ਜਾਂਦੀ ਹੈ, ਉਹ ਸ਼ਹਿਰ ਦੀ ਬੜ੍ਹੋਤਰੀ ਲਈ ਹੁੰਦੀ ਹੈ, ਲੋਕਾਂ ਦੀ ਸਿਹਤ ਲਈ ਹੁੰਦੀ ਹੈ।
हेलो, आज दिनांक 27/10/2025, आज हमारे शाम का अर्घ था, जो कि डूबते सूरज का अर्घ होता है। आज हमने शाम में डूबते हुए सूरज का अर्घ लिए हैं। 28 तारीख को सुबह 6:30 बजे से 7 बजे तक उगते हुए सूरज की आगमन होगी और उगते हुए सूरज को अर्घ देने के बाद इस छठ घाट की समाप्ति होगी, जो कि एक भंडारा महा छठी मैया की बहुत अटूट भंडारा की तैयारी की गई है। उस भंडारे को सभी श्रद्धालु से निवेदन है कि प्रसाद ग्रहण करके ही जाएं।
जन सभी शहर निवासियों का हार्दिक अभिनंदन है। सबसे अधिक राम मंदिर की कमेटी, जिन्होंने हमें इतनी बड़ी शक्ति दी है और हमारी ये किस्मत बढ़िया थी कि हमें खरड़ जैसी जगह मिली है यहाँ महाराजा हर्ष सरोवर में छठ मनाने के लिए। ये हमारी सौभाग्य है और जैन साहब की बड़ी मेहरबानी है कि जिन्होंने हमें इतनी बड़ी एक आशीर्वाद दे रखे हैं और इतना आयोजन करने के लिए हमें हर एक तरह का व्यवस्था देते हैं। इस मिथिला छठ कमेटी पूरी शहर निवासियों का हार्दिक अभिनंदन करता है। इसी तरह सहयोग हमें पूरे साल हर एक शहर से मिलता रहे और हम अपनी इस महापर्व को और भी महापर्व मनाएं और बड़ी खुशी से मनाएं, सभी मिलजुल के मनाएं। बहुत बहुत धन्यवाद।
छठी मैया की छठी मैया की छठी मैया की
जय। जय। जय।